ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਹੁਣ ਚਲਾਈ, ਰੋਟੀ ਖਾ ਕੇ ਬੰਦ ਕਰਨਾ। ਅੱਛਾ, ਹੁਣ ਬਚ ਰਿਹਾ। ਆ ਬੱਲੇ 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 ਬੱਲੇ, ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ, ਹੋਰ ਸੁਣਾਓ, ਠੀਕ ਠਾਕ ਹੋ? Thank you, like done, thank you ਭੈਣੇ, thank you. ਹੋਰ ਸੁਣਾਓ, ਠੀਕ ਠਾਕ ਹੋ ਭੈਣੇ? ਭੁੱਲੇ ਹੀ ਫਿਰਦੇ ਆ ਭੈਣ ਭਰਾ ਆਪਾਂ ਤਾਂ। Thank you ਭੈਣੇ, thank you. Like done, thank you ਭੈਣੇ, thank you. ਵੀਰ ਜੀ, ਤੁਸੀਂ ਕਿਉਂ ਨਹੀਂ ਆਉਂਦੇ ਘਰੇ? ਬਸ ਭੈਣੇ, ਟਾਈਮ ਹੀ ਨਹੀਂ ਲੱਗਦਾ ਗਾ, ਸੱਚੀ ਗੱਲ ਪੁੱਛਦੇ ਹੋ। ਮੇਰੀ ਨਾ ਅਸਲ 'ਚ ਬੇਟੀ ਆਈ ਵੀ ਆ ਬਾਹਰੋਂ, ਉਹਦਾ ਕਰਕੇ ਬਸ ਆਇਆ ਹੀ ਨਹੀਂ ਜਾਂਦਾ ਬਾਹਲੇ ਲਾਈਵ ਦੇ ਵਿੱਚ। ਬਾਕੀ ਤੁਹਾਡਾ ਮੈਨੂੰ ਸ਼ੋਅ ਵੀ ਨਹੀਂ ਹੁੰਦਾ ਗਾ। ਗੁਰਫਤਿਹ ਭੈਣ, thank you. ਹੋਰ ਸੁਣਾਓ ਭੈਣੇ, ਘਰ ਪਰਿਵਾਰ ਠੀਕ ਆ? ਗੁਰਪੁਰਬ ਦੀਆਂ ਤੁਹਾਨੂੰ ਵਧਾਈਆਂ ਹੋਣ ਜੀ। ਗੁਰਫਤਿਹ ਭੈਣ, ਸਪੋਰਟ ਮੈਸੇਜ, thank you. ਮੇਰੀ ਨਾ ਬੇਟੀ ਬਾਹਰੋਂ ਆਈ ਵੀ ਆ, ਉਹਨਾਂ ਦੇ ਬੱਚੇ ਆ ਦੋ ਛੋਟੇ ਛੋਟੇ, ਬਸ ਉਹਨਾਂ 'ਚ ਹੀ ਰੁੱਝ ਰੁੱਝ ਜਾਈਦਾ ਜਾ ਕੇ। ਹੈਲੋ ਜੀ, hello black and white, thank you black and white ਜੀ। ਹੈਲੋ ਜੀ, ਹੈਲੋ। ਵਧਾਈਆਂ ਜੀ ਤੁਹਾਨੂੰ ਤੁਹਾਡੇ ਚੈਨਲ ਮੋਨੋ ਹੋਣ ਦੀਆਂ। Thank you, thank you ਜੀ, thank you black and white. ਕੀ ਹਾਲ ਚਾਲ ਹੈ ਬਲਵਿੰਦਰ ਸਿੰਘ ਕਬਾੜੀਆ ਜੀ? ਵਧੀਆ ਵਧੀਆ ਜੀ, ਵਧੀਆ ਵਧੀਆ ਵਧੀਆ। ਤੂੰ ਸੁਣਾ, ਠੀਕ ਠਾਕ ਆ? ਅੱਛਾ, ਹੁਣ ਇਹਦਾ ਚੈਨਲ ਲਾਹ ਲਿਆ, ਕਿਸੇ ਦਾ ਛੱਡੀਂ ਨਾ ਚੰਗਾ, ਕੋਈ ਰਹਿ ਨਾ ਜਾਵੇ ਗਾਲਾਂ ਲੈਣ ਨੂੰ। ਛੱਡੀਂ ਨਾ ਕਿਸੇ ਦਾ ਚੰਗਾ, ਕੋਈ ਰਹਿ ਨਾ ਜਾਵੇ ਜਿਹਦੇ ਗਾਲਾਂ ਨਾ ਲਵੇਂ ਤੂੰ।
Thank you ਜੀ, thank you. Gurfateh ਭੈਣ ਚਲੇ ਗਏ, ਮੈਂ ਤਾਂ ਹਾਲ ਚਾਲ ਹੀ ਪੁੱਛਦਾ ਸੀ ਅਜੇ। ਤੇਰੀ ਬਹੁਤ ਚਰਚਾ ਹੋਈ ਜਾਂਦੀ ਆ ਚੈਨਲਾਂ ਦੇ ਉੱਤੇ। ਤੂੰ ਤਾਂ ਨਾ ਮੈਸੇਜ ਕਰਕੇ ਆ ਜਾਂਦਾ, ਅੱਧਾ ਘੰਟਾ ਲੋਕੀ ਤੈਨੂੰ ਗਾਲਾਂ ਹੀ ਕੱਢੀ ਜਾਂਦੇ ਆ। ਮੈਨੂੰ ਲੱਗਦਾ ਗਾਲਾਂ ਦਾ ਵਰਲਡ ਰਿਕਾਰਡ ਬਣਾ ਲੈਣਾ ਤੂੰ ਯੂਟਿਊਬ ਤੇ। ਕਦੇ ਆਪਦਾ ਚੈਨਲ ਵੀ ਬਣਾ ਕੇ ਸਹੀ ਸਹੀ ਆਵੇਂਗਾ ਨਾ ਤੂੰ ਕਿਤੇ, ਤੈਨੂੰ ਤਾਂ ਵੀ ਮੂੰਹ ਨਹੀਂ ਲਾਉਣਾ ਕਿਸੇ ਨੇ। ਤਾਂ ਵੀ ਤੈਨੂੰ ਮੂੰਹ ਨਹੀਂ ਲਾਉਣਾ ਕਿਸੇ ਨੇ। Thank you ਜੀ, thank you. ਹਮਾਜਾ, ਹੈਲੋ ਹੈਲੋ ਹਮਾਜਾ ਜੀ, ਕੀ ਹਾਲ ਆ ਵੀਰੇ? ਠੀਕ ਠਾਕ ਹੋ? ਧਮ ਧੜਕ ਧਮ ਧੜਕ ਧਮ ਧੜਕ ਪਈ ਹੁੰਦੀ ਹਮਾਜਾ ਦੇ ਚੈਨਲ ਤੇ। ਹਮਾਜਾ, ਕੀ ਹਾਲ, ਠੀਕ ਠਾਕ ਹੋ ਵੀਰੇ? Thank you ਹਮਾਜਾ ਸੰਧੂ। ਹਮਾਜਾ ਸੰਧੂ ਜੀ, ਕੀ ਹਾਲ, ਠੀਕ ਠਾਕ ਹੋ? ਘਰ ਪਰਿਵਾਰ ਠੀਕ ਆ ਜੀ? ਹਾਂਜੀ ਠੀਕ, ਤੁਸੀਂ ਸੁਣਾਓ? ਵਧੀਆ ਵਧੀਆ ਵਧੀਆ। ਗੁਰਪੁਰਬ ਦੀਆਂ ਵਧਾਈਆਂ ਹੋਣ ਤੁਹਾਨੂੰ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਵਧਾਈਆਂ ਹੋਣ। ਬਲਵਿੰਦਰ ਕੁਆੜੀਆ, ਤੈਨੂੰ ਬਹੁਤ ਕਰਦਾ, ਕੀ ਚੱਕਰ ਹੈ? ਬਲਵਿੰਦਰ ਕੁਆੜੀਆ, ਤੈਨੂੰ ਬਹੁਤ ਕਰਦਾ, ਕੀ ਚੱਕਰ ਹੈ? ਕੀ ਕਰਦਾ ਤੂੰ? ਜਾਣਾ ਨਹੀਂ ਓਨਾ ਚਿਰ ਜਿੰਨਾ ਚਿਰ ਤੇਰੀ ਬੁਣ ਤੇ ਨਹੀਂ ਪੈਂਦੀਆਂ, ਹਨਾ? ਚੱਲ ਜਾ ਜਾ ਫਿਰ, ਤੂੰ ਬਾਹਲਾ ਟਾਈਮ ਨਹੀਂ ਰਹਿ ਸਕਦਾ ਗਾ। ਤੂੰ ਬਾਹਲਾ ਟਾਈਮ ਰਹਿ ਨਹੀਂ ਸਕਦਾ ਗਾ। Thank you ਹਮਾਜਾ, thank you. ਹੋਰ ਸੁਣਾਓ, ਗੁਰਪੁਰਬ ਦੀਆਂ ਵਧਾਈਆਂ ਹੋਣ ਤੁਹਾਨੂੰ। ਆ ਤੁਹਾਡੇ ਵੀ ਆਉਂਦੇ ਇਹੋ ਜਿਹੇ ਕਿ ਨਹੀਂ ਆਉਂਦੇ ਲਾਈਵ ਦੇ ਉੱਤੇ?
ਠੀਕ ਠਾਕ ਹੋ? ਗੁਰਪੁਰਬ ਦੀਆਂ ਵਧਾਈਆਂ ਹੋਣ ਤੁਹਾਨੂੰ। ਅੱਜ ਫਿਰ ਕਿੱਥੇ ਵੇਖਿਆ ਗੁਰਪੁਰਬ? ਡੈਬਿਟ। Thank you ਜੀ, thank you. ਕਰੋ ਮੈਸੇਜ, ਕਿੱਥੋਂ ਕਿੱਥੋਂ ਜੁੜੇ ਹੋ? 45667। ਆਵਾਜ਼ਾਂ ਤਾਂ ਆਇਆ ਚਲਾ ਗਿਆ। Thank you ਜੀ, thank you. Live ਨੂੰ ਨਜ਼ਰ ਲਵਾ ਲਿਆ ਆਪਦੇ ਆਪ। ਆਪਾਂ ਨੂੰ ਹੁੰਦਾ ਕੀ ਆ? ਆਪਾਂ ਨੂੰ ਹੁੰਦਾ ਕੋਈ ਫਰਕ ਨਹੀਂ ਗਾ। Thank you, thank you, thank you, thank you so much. ਆ ਜਾਓ ਵੀਰੇ, ਲਵਾਓ ਹਾਜ਼ਰੀ, ਭਰੋ ਹਾਜ਼ਰੀਆਂ। ਅੱਜ ਨਾ ਬਾਬੇ ਦੇ ਲੋਕ ਗਏ ਵੇ ਜ਼ਿਆਦਾ, ਅੱਜ ਬਾਬਿਆਂ ਦੇ ਲੋਕ ਗਏ ਵੇ ਜ਼ਿਆਦਾ।
ਗਲਤ ਤਾਂ ਨਹੀਂ ਚੱਲ ਪਿਆ ਕਿਤੇ ਯਾਰ? ਚੈਨਲ ਤਾਂ ਉਹੀ ਸੀਗਾ, ਚੈਨਲ ਵੀ ਨਹੀਂ ਵੇਖਿਆ ਆਪਾਂ। ਜਿਹੜੀ ਆਵਾਜ਼ ਆਈ ਹੈ। ਥੋੜ੍ਹਾ ਚੈੱਕ ਕਰੀਏ ਮਾੜਾ ਯਾਰ, ਗਲਤ ਚੱਲ ਪਿਆ ਮੈਨੂੰ ਲੱਗਦਾ ਲਾਈਵ, ਗਲਤ ਚੈਨਲ ਤੇ ਚੱਲ।